ਖਬਰ ਜਿਹੜੀ ਆ ਉਹ ਸਾਡੇ ਗੁਆਂਢੀ ਮੁਲਕ America ਦੀ ਹੈ, ਜਿੱਥੇ ਉਹਨਾਂ ਦਾ ਬਜਟ ਦੇ ਉੱਤੇ ਸਿੰਗ ਫਸੇ ਹੋਏ ਆ ਦੋਹਾਂ ਧਿਰਾਂ ਦੇ ਵਿੱਚ। ਜਿਹੜੀ ਡੈਮੋਕ੍ਰੇਟਸ ਹੈਗੇ ਆ, ਉਹਨਾਂ ਨੇ ਅਬਸਟਰਕਟ ਕੀਤਾ ਹੈਗਾ ਬਿੱਲ ਨੂੰ ਪੇਸ਼ ਕੀਤਾ ਹੋਇਆ ਖਰਚਾ ਪਾਸ ਕਰਾਉਣ ਵਾਸਤੇ। ਉੱਥੇ ਇਹੋ ਜਿਹੀ ਸਥਿਤੀ ਆ ਗਈ ਕਿ ਸਾਰੇ ਜਿਹੜੇ ਕੁਝ ਨਾ ਕੁਝ ਆਪਰੇਸ਼ਨ ਜਿਹੜੇ ਆ ਉਹ ਕੱਲ੍ਹ ਤੋਂ ਇਸ ਮਾਮਲੇ ਕਰਕੇ ਉਹ ਠੱਪ ਹੋ ਗਏ ਆ। ਲਗਭਗ 7.5 ਲੱਖ ਫੈਡਰਲ ਵਰਕਰ ਜਿਹੜੇ ਆ, ਜਾਂ ਤਾਂ ਉਹਨਾਂ ਨੂੰ ਫਰਲੋ ਦਿੱਤੀ ਜਾਊਗੀ ਵੀ ਜਾਓ ਮੌਜਾਂ ਕਰੋ ਕੁਝ ਦਿਨ, ਜਿੰਨਾ ਚਿਰ ਤੱਕ ਤੁਹਾਨੂੰ ਤਨਖਾਹ ਤੁਹਾਡੀ ਨਹੀਂ ਪਾਸ ਹੁੰਦੀ, ਤੇ ਜਾਂ ਫਿਰ ਉਹ ਵਿਦਆਊਟ ਹੀ ਕੰਮ ਕਰਨਗੇ, ਬਿਨਾਂ ਪੇ ਤੋਂ। ਹੋ ਸਕਦਾ ਬਾਅਦ ਦੇ ਵਿੱਚ ਸਾਰਾ ਰੀਇੰਬਰਸ ਹੋ ਜੇ, ਪਰ ਫਿਲਹਾਲ ਮਾਮਲਾ ਜਿਹੜਾ ਉਹ Healthcare Funding ਦੇ ਉੱਤੇ ਅੜਿਆ ਹੋਇਆ, ਕਿਉਂਕਿ ਜਿਹੜੇ ਵਿਰੋਧੀ ਧਿਰ ਡੈਮੋਕ੍ਰੇਟਸ ਹੈਗੇ ਆ, ਉਹ ਕਹਿੰਦੇ ਵੀ ਜਿੰਨਾ ਚਿਰ ਤੱਕ ਸਾਡਾ ਜਿਹੜਾ ਟਰੰਪ ਨੇ ਏਜੰਡਾ ਸ਼ੁਰੂ ਕੀਤਾ ਹੋਇਆ ਸੋਸ਼ਲ ਸਪੈਂਡਿੰਗ ਨੂੰ ਕਟੌਤੀਆਂ ਲਾਉਣ ਦਾ, ਉਹ ਜਿੰਨਾ ਚਿਰ ਤੱਕ ਵਾਪਸ ਨਹੀਂ ਲਿਆ ਜਾਂਦਾ, ਅਸੀਂ ਉਹਦੇ ਤੱਕ ਲੜਾਂਗੇ। ਇਸੇ ਕਰਕੇ ਉਹਨਾਂ ਨੇ ਇਹ ਬਿੱਲ ਜਿਹੜਾ ਰੋਕ ਦਿੱਤਾ। ਇਸ ਬਿੱਲ ਨੂੰ ਪਾਸ ਕਰਨ ਵਾਸਤੇ ਅਸਲ ਦੇ ਵਿੱਚ 60 ਮੈਂਬਰਾਂ ਦੀ ਜ਼ਰੂਰਤ ਹੈ, ਪਰ ਉੱਥੇ 53 ਮੈਂਬਰ ਹੈਗੇ ਆ ਰਿਪਬਲਿਕਨ ਜਿਹੜੇ ਹੈਗੇ, ਜਿਹੜੇ ਰੂਲਿੰਗ ਪਾਰਟੀ ਉਹ 53 ਮੈਂਬਰ ਹੈ, ਤੇ ਜੇ ਉਹ 60 ਹੋ ਜਾਂਦੇ, ਦੂਜੇ ਪਾਸੇ ਕੁਝ ਮੈਂਬਰ ਉਹਦੇ ਚ ਪਾਸ ਕਰਾਉਣ ਚ ਸ਼ਾਮਲ ਹੁੰਦੇ, ਤਾਂ ਉਹ ਪਾਸ ਹੋ ਜਾਣਾ ਸੀ। ਪਰ ਹੁਣ ਉਹ 7 ਉਹਨਾਂ ਕੋਲੇ ਘੱਟ ਆ। 100 ਸੀਟਾਂ ਟੋਟਲ ਹੈਗੀਆਂ, ਜਿਹ ਚੋਂ ਜਿਹੜੇ ਉਹ 60 ਸੀਟਾਂ ਉਹਨਾਂ ਨੂੰ ਚਾਹੀਦੀਆਂ ਸੀਗੀਆਂ। 60 ਵਿਅਕਤੀਆਂ ਦੀ, 60 ਜਿਹੜੇ ਸੈਨੇਟਰ ਸੀਗੇ, ਉਹਨਾਂ ਦੀ ਪ੍ਰਵਾਨਗੀ ਜਿਹੜੀ ਆ ਉਹ ਉਹਨਾਂ ਦੀ ਸ਼ਮੂਲੀਅਤ ਇਹਦੇ ਵਿੱਚ ਪ੍ਰਵਾਨ ਕਰਨ ਵਾਸਤੇ ਚਾਹੀਦੀ ਸੀਗੀ।